ਅਦਰ ਕੁਮਾਰ ਸ਼ਰਮਾ ਜੀ ਅੱਜ ਦਾ ਇਹ ਸਮਾਗਮ ਸਿਹਤ ਵਿਭਾਗ ਦਾ ਜਿੱਥੇ ਮੁੱਖ ਮੰਤਰੀ ਸਾਹਿਬ ਨਵੀਂ ਐਂਬੂਲੈਂਸ ਨੂੰ ਹਰੀ ਚੰਡੀ ਦੇਣਗੇ ਆ ਮੁੱਖ ਮੰਤਰੀ ਸਾਹਿਬ ਦੇ ਹਮੇਸ਼ਾ ਹੀ ਸਿਹਤ ਹੋਵੇ ਸਿੱਖਿਆ ਹੋਵੇ ਸੂਬਾ ਵਾਸੀਆਂ ਦੀ ਭਲਾਈ ਲਈ ਇਹ ਲਗਾਤਾਰ ਤਤਪਰ ਰਹਿੰਦੇ ਨੇ ਅਸੀਂ ਮੁੱਖ ਮੰਤਰੀ ਸਾਹਿਬ ਦਾ ਇਸ ਸਮਾਗਮ ਵਿੱਚ ਪੁੱਜਣ ਤੇ ਸਵਾਗਤ ਕਰਦੇ ਆਂ ਸਮਾਗਮ ਦੀ ਸ਼ੁਰੂਆਤ ਅਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਸੋਵੀਨਰ ਪੇਟ ਕਰਾਂਗੇ ਮੈਂ ਬੇਨਤੀ ਕਰੂੰਗਾ ਸੇਧ ਮੰਤਰੀ ਡਾਕਟਰ ਬਲਬੀਸ ਸਿੰਘ ਜੀ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੂੰ ਸੋਵੀਨਰ ਦੇ ਕੇ ਅੱਜ ਦੇ ਸਮਾਗਮ ਦੀ ਸ਼ੁਰੂਆਤ ਉਹਨਾਂ ਦੇ ਨਾਲ ਐਮ ਡੀ ਮੋਰਿੰਦਰ ਕੁਮਾਰ ਸ਼ਰਮਾ ਜੀ ਤੇ ਜੀ ਐਚ ਐਲ ਤੋਂ ਮਨੀਸ਼ ਪਟਰਾ ਜੀ ਹੋਣਾ ਸੀ ਜੀ ਐਚ ਐਲ ਵੱਲੋਂ ਤੇ ਐਮ ਡੀ ਸਾਹਿਬ ਸਿਹਤ ਮੰਤਰੀ ਸਾਹਿਬ ਨੂੰ ਸੋਵੀਨਰ ਪੇਸ਼ ਕਰਨਗੇ ਬਹੁਤ-ਬਹੁਤ ਸ਼ੁਕਰੀਆ ਹੁਣ ਅੱਜ ਦੀ ਜੋ ਮੁੱਖ ਰਸਮਾਂ ਅਸੀਂ ਐਂਬੂਲੈਂਸ ਨੂੰ ਹਰੀ ਝੰਡੀ ਦੇਣ ਲਈ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂਗੇ ਇਹਨਾਂ ਐਂਬੂਲੈਂਸ ਨੂੰ ਹਰੀ ਝੰਡੀ ਦਿੱਤੀ ਜਾਵੇ 58 ਐਂਬੂਲੈਂਸ ਨੇ ਜੋ ਆਧੁਨਿਕ ਉਪਕਰਨ ਦੇ ਨਾਲ ਲੈਸ ਨੇ ਸੂਬਾ ਵਾਸੀਆਂ ਦੀ ਸਿਹਤ ਲਈ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਤਜੇ ਇਹਨਾਂ ਪ੍ਰੋਜੈਕਟ ਸ਼ੁਰੂ ਕੀਤੇ ਨੇ ਪੰਜਾਬ ਦੇਸ਼ ਦਾ ਉਹ ਪਹਿਲਾ ਸੂਬਾਗਾ ਇਸਨੇ ਸੜਕ ਸੁਰੱਖਿਆ ਫੋਰ ਸ਼ੁਰੂ ਕੀਤੀ ਹੁਣ ਅੱਜ 58 ਐਂਬੂਲੈਂਸ ਨੂੰ ਹਰੀਚੰਡੀ ਦੇ ਨਾਲ ਟੋਟਲ 325 ਐਂਬੂਲੈਂਸ ਹੋਣ ਗਈਆਂ ਜੋ ਸਿਹਤ ਵਿਭਾਗ ਵੱਲੋਂ ਸੂਬਾ ਵਾਸੀਆਂ ਦੀ ਹਰ ਕਿਸੇ ਵੀ ਦਿੱਕਤ ਦੇ ਵਿੱਚ ਉਹਨਾਂ ਦੀ ਸੇਵਾਵਾਂ ਦੇਣ ਗਈਆਂ ਮੁੱਖ ਮੰਤਰੀ ਸਾਹਿਬ ਹਰੀਚੰਡੀ ਦੇ ਕੇ ਸਵਾਗਤ ਕਰਦੇ ਹੋਏ ਇਹਨਾਂ ਨੂੰ 58 ਐਂਬੂਲੈਂਸ ਨੂੰ ਸੂਬਾ ਵਾਸੀਆਂ ਨੂੰ ਸਮਰਪਿਤ ਕਰਦੇ ਹੋਏ ਐਂਬੂਲੈਂਸ ਦੇ ਇਸ ਪ੍ਰੋਜੈਕਟ ਦਾ ਸ਼ਹਿਰੀ ਖੇਤਰ ਦੇ ਵਿੱਚ 15 ਮਿੰਟ ਦੇ ਅੰਦਰ ਕੋਈ ਵੀ ਐਮਰਜੈਂਸੀ ਦੀ ਹਾਲਤ ਵਿੱਚ ਇਹ ਐਂਬੂਲੈਂਸ ਤੁਹਾਡੇ ਘਰ ਪੁੱਜੇਗੀ ਪਿੰਡੂ ਖੇਤਰਾਂ ਦੇ ਵਿੱਚ 20 ਮਿੰਟ ਦੇ ਵਿੱਚ ਐਂਬੂਲੈਂਸ ਪੁੱਜੇਗੀ 14 ਕਰੋੜ ਦੀ ਲਾਗਤ ਦਾ ਇਹ ਪ੍ਰੋਜੈਕਟ ਜਿਸ ਦੇ ਵਿੱਚ ਜੀਵਨ ਰੱਖਿਆਕ ਦਵਾਈਆਂ ਸੈਕਸ਼ਨ ਮਸ਼ੀਨ ਅਲਟਰਾ ਮਾਡਰਨ ਮੈਡੀਕਲ ਉਪਕਰਨ ਗਲੂਕੋਮੀਟਰ ਸਲੰਡਰ ਆਕਸੀਜਨ ਸਰਵਾਈਕਲ ਕੋਲਰ ਪਿਛਲੇ 1 ਸਾਲ ਦੇ ਵਿੱਚ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਆ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਇਸ ਵੇਲੇ 842 ਆਮ ਆਦਮੀ ਕਲੀਨਿਕ ਸੂਬੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਸੂਬਾ ਵਾਸੀਆਂ ਨੂੰ ਉਹਨਾਂ ਦੇ ਘਰ ਦੇ ਨਜ਼ਦੀਕ ਉਹਨਾਂ ਨੂੰ ਉੱਥੇ ਹੀ ਇਲਾਜ ਮਿਲੇ 1 ਸਾਲ ਦੇ ਅੰਦਰ 1 ਲੱਖ 1953 ਮਰੀਜ਼ਾਂ ਦਾ ਐਂਬੂਲੈਂਸਾਂ ਰਾਹੀਂ ਸਵਾਮਾਂ ਦੇ ਚੁੱਕੇ ਆ ਜਿਨ੍ਹਾਂ ਵਿੱਚ 10000 ਤੋਂ ਬਾਅਦ ਦਿਲ ਦੇ ਮਰੀਜ਼ਾਂ ਦਾ 2540 ਤੋਂ ਬਾਅਦ ਗਰਭવતી ਔਰਤਾਂ ਨੂੰ ਐਂਬੂਲੈਂਸਾਂ ਨਾਲ ਲਿਆਇਆ ਜਿੱਥੇ 80 ਸਫਲ ਡਿਲੀਵਰੀਆਂ ਵੀ ਹੋਈਆਂ ਇਹ ਐਂਬੂਲੈਂਸ ਸੜਕ ਸੁਰੱਖਿਆ ਫੋਰਸ ਦੇ ਨਾਲ ਮਿਲ ਕੇ 108 ਨੰਬਰ ਤੇ ਜਦੋਂ ਕੋਈ ਕਾਲ ਹੋਏਗੀ ਤਾਂ ਆਪਣਾ ਤਾਲਮੇਲ ਦੇ ਨਾਲ ਸੂਬਾ ਵਾਸੀਆਂ ਦੀ ਸਿਹਤ ਸਖਿਆ ਪੇਸ਼ਾ ਜੋ ਅਭਰਾਲਾ ਰਿਹਾ ਸਰਕਾਰ ਦਾ ਚਾਹੇ ਆਮ ਆਦਮੀ ਕਲੀਨਿਕ ਹੋਵੇ ਐਂਬੂਲੈਂਸ ਹੋਣ ਚੰਗੇ ਹਸਪਤਾਲ ਹੋਣ ਸੜਕ ਸੁਰੱਖਿਆ ਫੋਰਸ ਹੋਵੇ ਸਿਹਤ ਸਖਿਆ ਹਮੇਸ਼ਾ ਹੀ ਸੀਐਮ ਸਾਹਿਬ ਦੇ ਦਿਲ ਦੇ ਨੇੜੇ ਉਹ ਸਬਜੈਕਟ ਰਹੇ ਨੇ ਚਾਹੇ ਸਕੂਲ ਆਫ ਐਮੀਨੈਂਸ ਦੀ ਗੱਲ ਹੋਵੇ ਚਾਹੇ ਚੰਗੇ ਹੈਲਥ ਇੰਸਟੀਚੂਟ ਦੀ ਗੱਲ ਹੋਵੇ ਉਹਨਾਂ ਨੇ ਇਹਨਾਂ ਪ੍ਰੋਜੈਕਟਾਂ ਦੀ ਸੂਬਾ ਵਾਸੀਆਂ ਨੂੰ ਮੇਸ਼ਾ ਦਿੱਤੇ ਨੇ ਅੱਜ 14 ਕਰੋੜ ਦੀ ਲਾਗਤ ਨਾਲ ਇਹ 58 ਐਂਬੂਲੈਂਸ ਜੋ ਅਸੀਂ ਸਮਰਪਿਤ ਕਰ ਰਹੇ ਹਾਂ ਸੂਬਾ ਵਾਸੀਆਂ ਨੂੰ ਮੁੱਖ ਮੰਤਰੀ ਸਾਹਿਬ ਦੇ ਨਾਲ ਸਟੇਜ ਉੱਪਰ ਮੌਜੂਦ ਹਨ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਕਿਨੌਰ ਐਮ ਡੀ ਵਰਿੰਦਰ ਕੁਮਾਰ ਸ਼ਰਮਾ ਜੀ ਇਹ ਇਹ ਐਂਬੂਲੈਂਸ ਸ਼ੂਬਾ ਵਾਸੀਆਂ ਨੂੰ 24 ਘੰਟੇ ਮੁਫਤ ਸੇਵਾਵਾਂ ਪ੍ਰਦਾਨ ਕਰਨਗੀਆਂ ਕਿਸੇ ਵੀ ਨਾਗਰਿਕ ਦੇ ਕਾਲ ਕਰਨ ਤੇ ਸ਼ਹਿਰੀ ਖੇਤਰ ਵਿੱਚ 15 ਮਿੰਟ ਤੇ ਪਿੰਡੂ ਖੇਤਰ ਵਿੱਚ 20 ਮਿੰਟ ਦੇ ਵਿੱਚ ਮਰੀਜ਼ ਕੋਲੇ ਪੁੱਜੇਗੀ ਇਨ ਐਂਬੂਲੈਂਸ ਵਿੱਚ ਜੀਪੀਐਸ ਸੁਕਰਨ ਲੱਗੇ ਹੋਏ ਨੇ ਜਿੱਥੋਂ ਡਿਪਾਰਟਮੈਂਟ ਵੀ ਟਰੈਕ ਕਰੇਗਾ ਤੇ ਇਸ ਦੇ ਨਾਲ ਕੁੱਲ 325 ਐਂਬੂਲੈਂਸ ਸੂਬਾ ਵਾਸੀਆਂ ਦੀ ਸੇਵਾਵਾਂ ਵਿੱਚ ਹਾਜ਼ਰ ਰਹਿਣਗੀਆਂ ਇਹ 52 ਨਵੀਂ ਐਂਬੂਲੈਂਸ ਦੇ ਨਾਲ ਮੀਡੀਆ ਕਰਮੀਆਂ ਨੂੰ ਮੇਰੀ ਬੇਨਤੀ ਹੈ ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੈ ਸੀਐਮ ਰੈ residense ਤੇ ਮੀਡੀਆ ਲੌਂਚ ਦੇ ਵਿੱਚ ਅੱਜ ਦਾ ਇਹ ਪ੍ਰੋਜੈਕਟ ਜੋ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵੱਲੋਂ ਜੀਐਚਐਲ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ ਹੈਗਾ ਮੁੱਖ ਮੰਤਰੀ ਸਾਹਿਬ ਨੇ ਸੂਬਾ ਵਾਸੀਆਂ ਲਈ ਅਨੇਕਾਂ ਤੋਹਫੇ ਦਿੱਤੇ ਨੇ ਚਾਹੇ 600 ਯੂਨਟ ਫ੍ਰੀ ਬਿਜਲੀ ਦੀ ਗੱਲ ਕੀਤੀ ਜਾਵੇ ਨਾਗਰਿਕ ਸੇਵਾਵਾਂ ਦੀ ਗੱਲ ਕੀਤੀ ਜਾਵੇ ਹੋਮ ਡਿਲੀਵਰੀ ਦੀ ਗੱਲ ਕੀਤੀ ਜਾਵੇ ਘਰ-ਘਰ ਰਾਸ਼ਨ ਪਹੁੰਚਾਇਆ ਜਾ ਰਿਹਾ ਹੈਗਾ ਇਸੇ ਤਰ੍ਹਾਂ ਅੱਜ ਇਹ ਸਿਹਤ ਵਿਭਾਗ ਦਾ ਇੱਕ ਵੱਡਾ ਪ੍ਰੋਜੈਕਟ ਜੋ ਸੂਬਾ ਵਾਸੀਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ ਇਸ ਤੋਂ ਪਹਿਲਾਂ ਪੰਜਾਬ ਸੜਕ ਸੁਰੱਖਿਆ ਫੋਰਸ ਜਰੀਏ ਅਜੇ ਪਹਿਲਾ ਸੂਬਾ ਬਣਿਆ ਸੀ ਜਿਸ ਨੇ ਨਵਿਕਲੀ ਇਸ ਤਰ੍ਹਾਂ ਦੀ ਫੋਰਸ ਬਣਾਈ ਨਵੀਆਂ ਅਲਟਰਾ ਮਾਡਰਨ ਗੱਡੀਆਂ ਨਾਲ ਜੋ ਅਸੀਂ ਇਸ ਤੋਂ ਪਹਿਲਾਂ ਸਿਰਫ ਵੱਡੇ ਵੱਡੇ ਵੈਸਟਰਨ ਮੁਲਕਾਂ ਜਾਂ ਦੁਬਈ ਦੇਖਦੇ ਸੀ ਉਹ ਪੰਜਾਬ ਦੀਆਂ ਸੜਕਾਂ ਦੇ ਉੱਤੇ ਹਾਈਵੇਜ਼ ਦੇ ਉੱਪਰ ਸੇਵਾਵਾਂ ਕਰ ਰਹੀਆਂ ਨੇ ਐਕਸੀਡੈਂਟ ਦੀ ਸੂਰਤ 'ਚ ਤੇ ਇਹ ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੋਨੋਂ ਹੀ ਮਿਲ ਕੇ ਸੂਬਾ ਵਾਸੀਆਂ ਦੀ ਸੇਧ ਲਈ ਆਖਰੀ ਐਂਬੂਲੈਂਸ 58ਵੀਂ ਐਂਬੂਲੈਂਸ ਅਸੀਂ ਮੀਡੀਆ ਕਰਮੀਆਂ ਨੂੰ ਮੇਰੀ ਬੇਨਤੀ ਆ ਵੀ ਹੁਣ ਅਸੀਂ ਤੁਹਾਨੂੰ ਸੱਦਾ ਦਿੰਦੇ ਆ ਪ੍ਰੈਸ ਕਾਨਫਰੰਸ ਲਈ ਮੀਡੀਆ ਲਾਂਚ ਪੁੱਜੋ ਉਸ ਤੋਂ ਬਾਅਦ ਚਾਹ ਪਾਣੀ ਦਾ ਅਰੇਂਜਮੈਂਟ ਵੀ ਉੱਥੇ ਮੀਡੀਆ ਲਾਂਚ ਦੇ ਕੀਤਾ ਆ ਜੀ ਬਹੁਤ ਬਹੁਤ ਮਿਹਰਬਾਨੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਜੀ ਸਿਹਤ ਮੰਤਰੀ ਸਾਹਿਬ ਡਾਕਟਰ ਬਲਬੀਤ ਸਿੰਘ ਜੀ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਜੀ ਬਹੁਤ ਬਹੁਤ ਸ਼ੁਕਰੀਆ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਸੂਬਾ ਵਾਸੀਆਂ ਨੂੰ 58 ਜੋ ਐਂਬੂਲੈਂਸ ਵਰਪਤ ਕੀਤੀਆਂ ਮੀਡੀਆ ਕਰਮੀਆਂ ਨੂੰ ਬੇਨਤੀ ਹੈ ਇਮੀਡੀਏਟ ਅਸੀਂ ਹੁਣ ਸੀਐਮ ਰੈਜ਼ਿਡੈਂਸ ਤੇ ਮੀਡੀਆ ਲਾਂਚ ਦੇ ਵਿੱਚ ਪ੍ਰੈਸ ਕਾਨਫਰੰਸ ਤੇ ਸੰਬੋਧਨ ਕਰਨਗੇ ਬਹੁਤ ਬਹੁਤ ਸ਼ੁਕਰੀਆ